ਮੇਰਾ ਨਾਮ ਰਾਹੁਲ ਸਿੰਘ ਹੈ, ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਹਾਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਹਾਂ। ਸਾਡੇ ਟੌਪਿਕ ਦਾ ਨਾਮ ਹੈਗਾ ਡਿਜੀਟਲ ਸਾਖਰਤਾ। ਡਿਜੀਟਲ ਸਾਖਰਤਾ ਨਾਲ ਸਮੱਸਿਆਵਾਂ ਦਾ ਸਾਹਮਣਾ ਆਮ ਗੱਲ ਹੈ ਅਤੇ ਸਾਖਰਤਾ ਯਕੀਨੀ ਤੌਰ 'ਤੇ ਤੁਸੀਂ ਇਕੱਲੇ ਨਹੀਂ। ਇੱਥੇ ਕੁਝ ਚੁਣੌਤੀਆਂ ਹਨ ਜਿਨ੍ਹਾਂ ਦਾ ਸਾਹਮਣਾ ਲੋਕ ਕਰਦੇ ਹਨ ਅਤੇ ਖਾਸ ਕਰਕੇ ਭਾਰਤ ਵਿੱਚ, ਅਤੇ ਨਾਲ ਹੀ ਕੁਝ ਵਿਚਾਰ ਹਨ ਕਿ ਤੁਸੀਂ ਉਹਨਾਂ ਦੇ ਆਲੇ ਦੁਆਲੇ ਕਿਵੇਂ ਕੰਮ ਕਰ ਸਕਦੇ ਹੋ। ਚੁਣੌਤੀਆਂ ਕੀ ਹਨ? ਨਾਕਾਫੀ ਬੁਨਿਆਦੀ ਢਾਂਚਾ ਅਤੇ ਡਿਵਾਈਸ ਪਹੁੰਚ ਅਤੇ ਡਿਜੀਟਲ ਟੂਲਸ ਦੀ ਪੂਰੀ ਵਰਤੋਂ ਕਰਨ ਲਈ ਕਨੈਕਟੀਵਿਟੀ, ਇੰਟਰਨੈਟ, ਬਿਜਲੀ। ਬਹੁਤ ਸਾਰੇ ਲੋਕਾਂ ਕੋਲ ਭਰੋਸੇਯੋਗ ਯੰਤਰ ਨਹੀਂ ਹਨ ਅਤੇ ਸਮਾਰਟਫੋਨ, ਕੰਪਿਊਟਰ।
ਆਹ ਦੇਖੀ ਕਿਹੜੇ ਕਿਹੜੇ ਰਹਿ ਗਏ ਦੋ।
ਪੇਂਡੂ ਭਾਰਤ ਸਿਰਫ ਇੱਕੀ ਪਰਸੈਂਟ ਵਿਦਿਆਰਥੀਆਂ ਕੋਲ ਸਕੂਲਾਂ ਵਿੱਚ ਕੰਪਿਊਟਰ ਪਹੁੰਚ ਹਨ। ਬਹੁਤ ਸਾਰੇ ਪਿੰਡਾਂ ਅਤੇ ਬ੍ਰੈਡਬੈਂਡ ਇੰਟਰਨੈਟ ਬੁਨਿਆਦੀ ਢਾਂਚੇ ਤੋਂ ਵਾਂਝੇ ਹਨ। ਜੇਕਰ ਯੰਤਰ ਦੀ ਪਹੁੰਚ ਜਾਂ ਇੰਟਰਨੈਟ ਕਮਜ਼ੋਰ ਹੈ, ਤਾਂ ਇਹ ਡਿਜੀਟਲ ਹੁਨਰ ਸਿੱਖਿਆ ਬਹੁਤ ਔਖਾ ਬਣਾ ਦਿੰਦਾ ਹੈ। ਹੁਨਰਾਂ ਦਾ ਪਾੜਾ, ਮੁੱਢਲੀ ਸਾਖਰਤਾ ਅਤੇ ਭਾਸ਼ਾ ਦੀ ਰੁਕਾਵਟਾਂ। ਜਦੋਂ ਵੀ ਅਸੀਂ ਯੰਤਰ ਮੌਜੂਦ ਹਨ, ਲੋਕਾਂ ਨੂੰ ਉਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ ਇਹ ਨਹੀਂ ਸਿਖਾਇਆ ਜਾ ਸਕਦਾ ਕਿ ਅਜਿਹਾ ਕਰਨ ਵਿੱਚੋਂ ਆਰਾਮਦਾਇਕ ਮਹਿਸੂਸ ਨਹੀਂ ਹੁੰਦਾ। ਕੁਝ ਲੋਕਾਂ ਨੂੰ ਡਿਜੀਟਲ ਤਕਨੀਕ ਦੀ ਵਰਤੋਂ ਕਰਨ ਵਿੱਚ ਘੱਟ ਵਿਸ਼ਵਾਸ ਹੁੰਦਾ ਹੈ ਅਤੇ ਖਾਸ ਕਰਕੇ ਵੱਡੀ ਉਮਰ ਦੇ ਬਾਲਗ, ਘੱਟ ਰਸਮੀ ਸਿੱਖਿਆ ਵਾਲੇ ਲੋਕ ਹਨ। ਆਈ ਪੀ ਐਸ ਐਕਸਪ੍ਰੈਸ ਥਰੀ। ਬਹੁਤ ਸਾਰੇ ਡਿਜੀਟਲ ਔਜ਼ਾਰ ਅੰਗਰੇਜ਼ੀ ਜਾਂ ਮੁੱਖ ਭਾਸ਼ਾਵਾਂ ਵਿੱਚ ਹੁੰਦੇ ਹਨ, ਜੋ ਇੱਕ ਰੁਕਾਵਟ ਹਨ ਜੇਕਰ ਕੋਈ ਪੰਜਾਬੀ, ਹਿੰਦੀ ਜਾਂ ਕਿਸੇ ਵੀ ਖੇਤਰੀ ਭਾਸ਼ਾ ਵਿੱਚ ਵਧੇਰੇ ਆਰਾਮਦਾਇਕ ਹੈ। ਡੇਟਾ ਸਾਖਰਤਾ, ਜਾਣਕਾਰੀ ਓਵਰਲੋਡ ਅਤੇ ਗਲਤ ਜਾਣਕਾਰੀ। ਡਿਜੀਟਲ ਡੇਟਾ ਜਾਣਕਾਰੀ ਵਿਜ਼ੂਅਲ ਦੀ ਵਿਆਖਿਆ ਕਰਨਾ ਜਾਂ ਜਾਣਨਾ ਜਾਂ ਵੱਡੀ ਮਾਤਰਾ ਵਿੱਚ ਸਮੱਗਰੀ ਵਿੱਚ ਇੱਕ ਵੱਖਰਾ ਔਖਾ ਹੁਨਰ ਹੈ। ਭਾਵੇਂ ਕੋਈ ਸਮਾਰਟਫੋਨ ਦੀ ਵਰਤੋਂ ਕਰ ਸਕਦਾ ਹੈ, ਉਹ ਇਹਨਾਂ ਦਾ ਸੰਘਰਸ਼ ਕਰ ਸਕਦਾ ਹੈ। ਕਿਹੜੀ ਵੈੱਬਸਾਈਟ ਭਰੋਸੇਮੰਦ ਹੈ, ਇਸ ਅੰਕੜੇ ਦੀ ਅਰਥ ਹੈ, ਜਾਂ ਮੈਨੂੰ ਸੁਰੱਖਿਅਤ ਢੰਗ ਨਾਲ ਕੀ ਕਲਿੱਕ ਕਰਨਾ ਚਾਹੀਦਾ ਹੈ? ਵਧੇਰੇ ਔਨਲਾਈਨ ਸਮੱਗਰੀ ਦੇ ਨਾਲ ਗਲਤ ਜਾਣਕਾਰੀ ਦੁਆਰਾ ਗੁੰਮਰਾਹ ਕੀਤੇ ਜਾਣ ਵਾਲੇ ਜੋਖਮ ਹੁੰਦੇ ਹਨ, ਜੋ ਕਿ ਡਿਵਾਈਸ ਦੀ ਵਰਤੋਂ ਕਿਵੇਂ ਕਰੀਏ ਤੇ ਪਰੇ ਇੱਕ ਕਿਸਮ ਦੀ ਸਾਖਰਤਾ ਦੀ ਮੰਗ ਕਰਦਾ ਹੈ। ਸਮਾਜਿਕ ਆਰਥਿਕ ਜਨ ਜਨਸੰਖਿਆ ਕਾਰਕ, ਆਮਦਨ, ਲਿੰਗ, ਭੂਗੋਲ, ਪੇਂਡੂ ਬਨਾਮ ਸ਼ਹਿਰੀ, ਉਮਰ ਵਰਗੀਆਂ ਚੀਜ਼ਾਂ ਵਿੱਚ ਵੱਡਾ ਫਰਕ ਪਾਉਂਦੀਆਂ ਹਨ। ਉਦਾਹਰਨ ਵਜੋਂ, ਗਰੀਬ ਘਰਾਂ ਦੇ ਇੰਟਰਨੈਟ ਲਈ ਭੁਗਤਾਨ ਕਰਨਾ ਅਤੇ ਡਿਵਾਈਸ ਨੂੰ ਅਪਗ੍ਰੇਡ ਕਰਨਾ ਅਤੇ ਲਗਜ਼ਰੀ ਸਮਝ ਸਕਦੇ ਹਨ। ਕੁਝ ਸਮੂਹਾਂ ਕੁਝ ਸਮੂਹਾਂ ਅਤੇ ਔਰਤਾਂ, ਬਜ਼ੁਰਗਾਂ ਨੂੰ ਡਿਜੀਟਲ ਹੁਨਰਾਂ ਲਈ ਘੱਟ ਮੌਕੇ ਸਿਖਲਾਈ ਮਿਲਦੀ ਹੈ।
ਇਹ ਕੁੜੀਓ।
ਮਨੋਸੀਜ ਸੁੰਦਰਨ ਯੂਨੀਵਰਸਿਟੀ ਲਾਗੂ ਕਰਨ ਜਾਂ ਸਹਾਇਤਾ ਦੇ।